ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਸੰਤ ਮਹੱਲਾ ਚੌਥਾ, ਹਿੰਡੋਲ। ਤੁਮ ਵਡ ਪੁਰਖ ਵਡ ਅਗੰਮ ਗੁਸਾਈ, ਹਮ ਕੀਰੇ ਕਿਰਮ ਤੁਮਨ ਛੇ। ਹਰ ਦੀਨ ਦਿਆਲ ਕਰਹੁ ਪ੍ਰਭ ਕਿਰਪਾ, ਗੁਰ ਸਤਿਗੁਰ ਚਰਨ ਹਮ ਬਨਛੇ। ਤੁਮ ਵਡ ਪੁਰਖ ਵਡ ਅਗੰਮ ਗੁਸਾਈ, ਹਮ ਕੀਰੇ ਕਿਰਮ ਤੁਮਨ ਛੇ। ਹਰ ਦੀਨ ਦਿਆਲ ਕਰਹੁ ਪ੍ਰਭ ਕਿਰਪਾ, ਗੁਰ ਸਤਿਗੁਰ ਚਰਨ ਹਮ ਬਨਛੇ। ਗੋਬਿੰਦ ਜੀਓ ਸਤ ਸੰਗਤ ਮੇਲ ਕਰ ਕ੍ਰਿਪ ਛੇ। ਜਨਮ ਜਨਮ ਕੇ ਕਿਲਬਿਖ ਮਲ ਪਰਿਆ, ਮਿਲ ਸੰਗਤ ਕਰ ਪ੍ਰਭ ਹਨਛੇ। ਰਹਾਉ। ਤੁਮਰਾ ਜਨ ਜਾਤ ਅਵਿਜਾਤਾ, ਹਰ ਜਪਿਓ ਪਤਿਤ ਪਵੀਛੇ। ਹਰ ਕੀਓ ਸਗਲ ਭਵਨ ਤੇ ਊਪਰ, ਹਰ ਸੋਭਾ ਹਰ ਪ੍ਰਭ ਤਿਨ ਛੇ। ਜਾਤ ਅਜਾਤ ਕੋਈ ਪ੍ਰਭ ਧਿਆਵੈ, ਸਭ ਪੂਰੇ ਮਾਨਸ ਤਿਨ ਛੇ। ਸੇ ਧੰਨ ਵੱਡੇ ਵੱਡ ਪੂਰੇ ਹਰ ਜਨ, ਜਿਨ ਹਰ ਧਾਰਿਓ ਹਰ ਉਰ ਛੇ। ਹਮ ਢੀਂਡੇ ਢੀਮ ਬਹੁਤ ਅਤਿ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲ ਛੇ। ਜਨ ਨਾਨਕ ਗੁਰ ਪੂਰਾ ਪਾਇਆ, ਹਰ ਤੂਠੇ ਹਮ ਕੀਏ ਪਤਿਤ ਪਵੀਛੇ। ਹਮ ਢੀਂਡੇ ਢੀਮ ਬਹੁਤ ਅਤਿ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲ ਛੇ। ਜਨ ਨਾਨਕ ਗੁਰ ਪੂਰਾ ਪਾਇਆ, ਹਰ ਤੂਠੇ ਹਮ ਕੀਏ ਪਤਿਤ ਪਵੀਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।